Welcome back to my new vlog. ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। 11 ਨਵੰਬਰ 2024 ਅੱਜ ਤੇ 7 ਵੱਜ ਚੁੱਕੇ ਆ, 2 ਮਿੰਟ ਰਹਿ ਗਏ ਬਸ। ਤੇ ਆਪਾਂ ਚੱਲੀਏ ਆਪਣੇ ਕੰਮ ਤੇ। ਜਵਾਕ ਵੀ ਉੱਠ ਉੱਠ ਪਏ। ਕਿੱਥੇ ਜਾਊਂਗਾ? ਤੇ ਚਾ ਇਹ ਉੱਠ ਪਿਆ, ਉੱਠ ਪਿਆ, ਉੱਠ ਪਿਆ। ਚਲੋ। ਹਾਂ, ਕੋਲ ਪੈ ਜਾ। ਰੋਜ਼ ਦੀ ਤਰ੍ਹਾਂ ਧੁੰਦ ਅੱਜ ਫੇਰ ਹੈਗੀ ਆ। ਤੇ 2 ਦਿਨ ਲਾ ਆਏ ਉੱਧਰ ਮਾਸੀ ਕੇ ਵੱਲ। ਉੱਧਰ ਜਿਹੜਾ ਪ੍ਰੋਗਰਾਮ ਸੀ ਉਹ ਭੁਗਤਾ ਆਏ ਤੇ ਹੁਣ ਫਿਰ ਚੱਲੀਏ ਆਪਦੇ ਕੰਮ ਤੇ। ਠੀਕ ਆ, ਕੇਲੇ ਵਾਲੇ ਆਉਣ ਵਾਲੇ ਆ ਤੇ ਚੱਲਦੇ ਆ ਫਿਰ। ਤਿਆਰੀ ਤਿਊਰੀ ਆਪਾਂ ਕਰ ਲਈ ਆ ਜੀ, ਬੂਟ ਬਾਟ ਪਾ ਲਏ, ਪੈਰਾਂ ਨੂੰ ਠੰਡ ਜ਼ਿਆਦਾ ਲੱਗਦੀ ਹੁੰਦੀ ਆ। ਤੇ ਬੰਨ੍ਹ ਲਈ ਸਿਰ ਤੇ ਪਰਨਾ ਡੱਬੀ ਵਾਲਾ। ਚਲੋ ਜੀ। ਤੇ ਆਹ ਬੰਨ੍ਹ ਲਿਆ ਤੇ ਇੱਥੋਂ ਐਂ ਕਰਕੇ ਲੇਟ ਦਾਂਗੇ, ਨਹੀਂ ਤਾਂ ਨੱਕ ਜ਼ਿਆਦਾ ਹੀ ਨਾ ਠੰਡ ਮਨਾ ਜਾਂਦਾ। ਬਿਮਾਰ ਹੋਣ ਨਾਲੋਂ ਆਪਦਾ ਚੰਗਾ ਹੀ ਹੈ। ਤੇ ਆਹੋ, ਸਰੀਰ ਨੱਕ ਨੂੰ ਜ਼ਿਆਦਾ ਪੈਂਦੀ ਨਾ, ਪਹਿਲਾਂ ਨੱਕ ਤੋਂ ਸ਼ੁਰੂਆਤ ਹੁੰਦੀ ਹੈ। ਬੱਚਿਓ, ਤੁਸੀਂ ਸੁੱਤੇ ਰਹੋ ਬਸ, ਤੁਸੀਂ ਨਹੀਂ ਅਜੇ ਘੰਟਾ ਡੇਢ ਬਾਹਰ ਨਿਕਲਣਾ। ਘੰਟਾ ਡੇਢ ਕਿਉਂ, 2 ਹੀ ਨੇ, 9 ਵਜੇ ਤੱਕ ਨਹੀਂ ਨਿਕਲਣਾ। ਆਹੋ। ਅਸੀਂ ਚੱਲਦੇ ਹਾਂ ਬਸ। 7 ਵੱਜ ਗਏ ਹੁਣ ਪੂਰੇ। ਅਭੀ 10 ਵੱਜ ਕੇ 20 ਮਿੰਟ ਦਾ ਟਾਈਮ ਹੋ ਚੁੱਕਿਆ ਤੇ ਬਾਈ ਆਪਾਂ ਇੱਧਰੋਂ ਕੰਮ ਸਟਾਰਟ ਕੀਤਾ ਸੀ। ਇਹਦੀਆਂ ਆਸੇ ਪਾਸੇ ਬਣਾਏ ਆ, ਉਹ ਪਰਲੇ ਖੇਤ ਦੇ ਬਣਾਏ ਆ, ਉੱਧਰਲੇ ਪਾਸੇ 1.5 ਕਿੱਲਾ ਹੈਗਾ। ਤੇ ਆ ਵਿੱਚੋਂ ਮੁੱਢੀਆਂ ਜਿਹੜੀਆਂ ਸੀਗੀਆਂ ਝੋਨੇ ਵਾਲੀਆਂ, ਉਹ ਕੱਢਤੀਆਂ ਤੇ ਇਹਦੇ 'ਚ ਇਹਨਾਂ ਖਾਦ ਪਾਤੀ ਟਰੈਕਟਰ ਨਾਲ ਹੀ, ਉਹ ਫੁਆ ਰਹੇ ਨਾਲ। ਤੇ ਆਪਣਾ ਇੱਥੇ ਹੁਣ ਓਏ
ਰੋਟੀ ਲੈ ਕਿੱਧਰ ਚੱਲਿਆ ਯਾਰ?
ਉਹ ਰੋਟੀ ਲੈ ਕੇ ਗਾਂ।
ਜਾ ਯਾਰ।
ਉਹ ਚਲੋ ਜੀ। ਤੇ ਆਓ ਬਾਈ ਬਾਈ, ਫਿਰ ਇੱਥੇ ਰੋਟਾਵੇਟਰ ਲਾ ਕੇ ਫਿਰ ਇੱਥੇ ਆਲੂ ਲਾਉਣੇ ਅੱਜ ਸਟਾਰਟ ਕਰ ਦੇਣੇ। ਫਿਰ ਆਪਾਂ ਆਹ ਸਫਾਈ ਕਰ ਦਈਏ, ਹੈਂ, ਇੱਧਰ ਸਫਾਈ ਕਰ ਦਈਏ। ਲੈ ਵੀ ਰੋਟੀ ਰੂਟੀ ਖਾ ਕੇ ਆ ਗਏ ਇੱਥੇ ਤੇ ਆਹ ਪਹਿਲਾਂ ਕਰਦੇ ਆਂ ਕੱਸੀਏ ਦਾ ਕੰਮ ਚੱਲੂਗਾ ਇੱਥੇ। ਲਾਈਟ ਚੱਲਦੀ ਪਈ ਆ, ਭਰ ਲਈ ਆ। ਛੱਡਾਂ? ਚੱਲ ਮੋਟਰ ਛੱਡਦਾ ਮੈਂ। ਉਹ ਤਾਂ ਗ੍ਰਿਪ ਯਾਰ ਲੱਗੇ ਲਾਹੁਣ ਵਾਲੇ, ਗ੍ਰਿਪ ਹੈਗੇ ਆ। ਤੂੰ ਹੀ ਲਾ, ਮੈਨੂੰ ਤਾਂ ਪੈ ਜਾਣੀ ਬਿਜਲੀ।
ਚੱਲ ਲਾ ਦੇ। ਆਟੋਮੈਟਿਕ ਤਾਂ ਨਹੀਂ? ਨਹੀਂ, ਉਹ ਬੰਦ ਹੀ ਆ।
ਕਿੱਧਰ ਨੂੰ ਇਹ?
ਐ ਨੂੰ ਬੰਦ ਹੁੰਦਾ, ਥੱਲੇ ਨੂੰ ਸ਼ੁਰੂ ਹੁੰਦਾ। ਇਹ ਲਾਹ ਕੇ ਤਾਂ ਰੱਖਦੇ, ਮੋਟਰ ਨਾ ਚੱਲ ਪਵੇ ਆਪੇ।
ਮੋਟਰ ਕੋਈ ਪਤਾ ਨਹੀਂ ਲੱਗਦਾ, ਕੋਈ ਚਲਾ ਚਲੂ ਜਾਵੇ।
ਜਾਂ ਤਾਂ ਫਿਰ ਇੱਕ ਲੈ ਕੇ ਜਾਇਆ ਕਰ ਨਾਲ, ਕਿ ਨਹੀਂ?
ਚੱਲ।
ਹੈਂ?
ਇਹ ਨਹੀਂ ਲੈ।
ਗ੍ਰਿਪ ਨੱਪ।
ਨਹੀਂ ਯਾਰ, ਕਿੱਥੇ ਚੱਲਦੀ ਮੋਟਰ, ਵੇਖੀਂ ਤੂੰ। ਵੇਖ।
ਨਾ, ਨਹੀਂ ਚੱਲੀ। ਰਹਿਣ ਦੇ, ਕੱਢ ਦੇ ਫਿਰ। ਚੱਲ। ਪਾਣੀ ਹੈਗਾ ਇੱਕ ਵਾਰੀ ਤਾਂ। ਹਾਂ, ਬਣਾਉਣੇ ਬੰਨੇ ਬੁੰਨੇ ਜਿਹੇ ਪਹਿਲਾਂ। ਆਲੂ ਇਹੀ ਲੱਗਣਗੇ ਵਿੱਚ ਇਹ? ਚਲੋ। ਆ ਇਹ ਤਾਂ ਆਪਦੇ ਹੀ ਆ। ਲੈ ਵੀ ਮਿੱਤਰੋ, ਚਾਹ ਦਾ ਟਾਈਮ ਹੋ ਚੁੱਕਿਆ, ਚਾਹ ਪੀਏ। ਇੱਥੋਂ ਤੱਕ ਅਸੀਂ ਨਾ ਸਾਈਡਾਂ ਲਿਆ ਕੇ, ਉਹ ਆ ਕਸੀਏ ਪਿਆ ਇੱਥੇ, ਇੱਥੋਂ ਤੱਕ ਪਹੁੰਚ ਗਏ ਤੇ ਆ ਰਹਿ ਗਈ ਗੁੱਠ। ਤੇ ਇੱਧਰਲਾ ਜਿਹੜੀ ਸਾਈਡ ਆ, ਆਹ ਆੜ ਤੋਂ ਇੱਧਰਲੀ ਇੱਧਰਲੀ ਕਲੀਅਰ ਹੋ ਜਾਊਗੀ ਸਾਰੀ। ਐਂ ਨੂੰ ਫਿਰ ਆਹ ਸਾਰਾ ਹੈਗਾ ਥਾਂ, ਘੱਟੋ ਘੱਟ 4 ਕਿੱਲਿਆਂ ਤੋਂ ਉੱਪਰ ਆ। ਇਹ ਸਾਰਾ ਕਰਨਾ ਜਿੰਨਾ ਅੱਜ ਮਤਲਬ ਹੋ ਗਿਆ। ਠੀਕ ਹੈ ਜੀ। ਤੇ ਮੌਸਮ ਬੜਾ ਵਧੀਆ, ਧੁੱਪ ਨਿਕਲੀ ਆ, ਮਿੰਨੀ ਮਿੰਨੀ ਧੁੱਪ ਨਿਕਲੀ ਹੋਈ ਆ। ਤੇ ਕੰਮ ਚੱਲੀ ਜਾਂਦਾ। ਉੱਧਰ ਉਹ ਆਲੂ ਲਾਉਣ ਲੱਗ ਗਏ ਆ, ਛੇ ਬੰਦੇ ਸੀ ਅਸੀਂ, ਤਿੰਨ ਚਾਰ ਉੱਧਰ ਰਹਿ ਗਏ, ਦੋ ਅਸੀਂ ਇੱਥੇ ਆ ਗਏ। ਅੱਡਾ ਉੱਡਾ ਬਣਾਵਾਂਗੇ ਤੇ ਜਿੰਨਾ ਸ਼ਾਮ ਦੀ ਕੰਮ ਨਿਬੜਿਆ ਨਿਬੇੜਦੇ ਆ। ਤਾਰਾਂ ਆਵਾਜ਼ ਹੀ ਬਹੁਤ ਕਰਦੀਆਂ ਪਈਆਂ। ਲੈ ਵੀ ਮਿੱਤਰੋ। ਟਰੈਕਟਰ ਦੀਆਂ ਲੀਹਾਂ ਦੇਖਣ ਲੱਗੇ ਆ। ਆਹੋ, ਆ ਪਤਾ ਨਹੀਂ ਲੱਗਦਾ ਪਿਆ, ਟਰੈਕਟਰ ਕੋਈ ਲੰਘ ਕੇ ਗਿਆ ਕੱਲ੍ਹ ਸ਼ਾਮ ਨੂੰ। ਇਹ ਵੇਖਣ ਚੱਲੇ ਵੀ ਇਹ ਕਿੱਧਰ ਨੂੰ ਗਿਆ ਟਰੈਕਟਰ। ਚਲੋ ਲੱਗ ਜਾਂਦਾ ਪਤਾ, ਦੇਖ ਲਓ ਕਿੱਥੇ ਨੂੰ ਗਿਆ। ਚਾਹ ਪੀਏ।
ਕਿੱਥੇ؟
ਪਾਣੀ ਤੇ ਨਹੀਂ ਮੁਸ਼ਕ ਮਾਰਦਾ।
ਓਏ, ਉਹ ਮਾਰਦਾ ਮੁਸ਼ਕ, ਹੱਡਾ ਰੋੜੀ ਉੱਧਰ, ਪਤਾ ਨਹੀਂ। ਲਓ ਜੀ, ਟਾਈਮ ਹੋ ਗਿਆ 5:15 ਦਾ ਤੇ ਇੱਥੇ ਅਸੀਂ ਜ਼ਿਆਦਾ ਕੰਮ ਅੱਜ ਇੱਦਾਂ ਕਰਨਾ ਪਿਆ, ਜਿਵੇਂ ਆਲੂ ਲਾ ਕੇ ਨਾ ਜਿੱਥੇ ਟਰੈਕਟਰ ਨਹੀਂ ਪਹੁੰਚਿਆ, ਜਿਵੇਂ ਆਹ ਖੰਭੇ ਆ ਗਏ, ਘੱਟੋ ਘੱਟ ਵੀ ਇੱਥੇ ਖੰਭੇ ਹੈਗੇ ਸੀ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਅੱਠ ਆ 5.5 ਕਿੱਲਿਆਂ ਦੇ ਵਿੱਚ ਖੰਭੇ। ਆਹ ਤਾਂ ਮੈਂ ਵੱਡੇ ਟਾਵਰ ਦੇ ਨੀਚੇ ਖੜ੍ਹਾ, ਠੀਕ ਹੈ। ਚਾਰ ਤਾਂ ਇਹੀ ਹੋ ਗਈਆਂ ਇਹਦੀਆਂ ਲੱਤਾਂ, ਇਹ ਵੀ ਸਾਰੇ ਆਲੂ ਲੱਗਣੇ ਆ, ਉੱਧਰ ਲੱਗਣੇ ਆ, ਉੱਧਰ ਲੱਗਣੇ ਆ, ਉੱਧਰ। ਬਾਕੀ ਜਿਹੜੇ ਪਾਸੇ ਖੰਭੇ ਸੀ ਉਹਨਾਂ ਨੂੰ ਅਸੀਂ ਫਾਈਨਲ ਕਰ ਆਏ ਆ। ਤੇ ਜ਼ਿਆਦਾ ਕੰਮ ਇੱਦਾਂ ਦਾ ਸੀ ਤੇ ਬਾਕੀ ਸਾਈਡਾਂ ਅਸੀਂ ਕੱਢਤੀਆਂ, ਆਹ ਜਿਹੜੀਆਂ ਨੱਕੀਆਂ ਲੱਗਦੀਆਂ ਇਹ ਖੋਲ੍ਹਤੀਆਂ ਸੀ ਸਾਰੀਆਂ, ਉੱਧਰੋਂ ਖੋਲ੍ਹਦੇ ਆਏ ਸਾਰੀਆਂ ਐਂ ਨੂੰ ਨਾਲ ਨਾਲ ਜਿੰਨੀਆਂ ਸੀ ਉੱਧਰੋਂ ਦੀ ਐਂ ਨੂੰ ਇੱਥੋਂ ਤੱਕ ਖੋਲ੍ਹਤੀਆਂ। ਬਾਕੀ ਆ ਖੰਭਿਆਂ ਦਾ ਕੰਮ ਜ਼ਿਆਦਾ। ਤੇ ਬਸ ਟਾਈਮ ਹੋ ਚੱਲਿਆ ਹੁਣ ਛੁੱਟੀ ਦਾ, ਹੋਰ 15-20 ਮਿੰਟ ਲੱਗਣਗੇ ਉਹ ਇੱਥੇ ਲਾ ਕੇ ਆਲੂ, ਤੇ ਬਾਕੀ ਦਾ ਕੰਮ ਜਿਹੜਾ ਉਹ ਅਗਲੀ ਵਾਰੀ, ਅਗਲੇ ਵਾਰ 'ਚ ਹੋਊਗਾ, ਮਤਲਬ ਕੱਲ੍ਹ ਨੂੰ ਹੋਊਗਾ ਉਹ। ਤੇ ਇਹ ਕਰਕੇ ਫਿਰ ਚੱਲਦੇ ਹਾਂ ਇੱਕ ਵਾਰੀ ਘਰ ਨੂੰ। ਅੱਜ ਦੇ ਦਿਨ ਦੀ ਦਿਹਾੜੀ ਜਿਹੜੀ ਆ ਪੂਰੀ ਹੋ ਚੁੱਕੀ ਆ। ਤੇ ਠੀਕ ਆ, ਬਾਕੀ ਦੇਖਿਓ ਕੀ ਬਣਦਾ। ਗੈਲਾ ਆਲੂ ਲੈ ਕੇ ਆਉਂਦਾ ਪਿਆ, ਆਲੂ ਮੁੱਕ ਗਏ ਸੀ, ਉਹ ਆਉਂਦਾ। ਇਹਨਾਂ ਤੇ ਪਾ ਦੇਣਾ ਓਨਾ ਚਿਰ, ਇਹਨਾਂ ਨੂੰ ਢੱਕ ਦੇਣਾ ਮੈਂ। ਵੀ 7 ਵੱਜ ਕੇ ਤੇ 48 ਮਿੰਟ ਦਾ ਟਾਈਮ ਹੋ ਚੁੱਕਿਆ ਹੈ। ਇਹ ਦੇਖੋ, 8 ਵੱਜਣ ਵਾਲੇ ਆ ਤੇ ਆਪਾਂ ਨਹਾ ਨੂਹ ਕੇ ਤੇ ਬੈਠ ਗਏ ਆਂ, ਆ ਗਏ ਸੀ ਕੰਮ ਤੋਂ, ਹੋ ਗਿਆ ਘੰਟਾ ਕੁ। ਤੇ ਹੁਣ ਖਾਈਏ ਆਪਾਂ ਚੌਲ। ਆਹ ਦੇਖੋ, ਆ ਗਏ ਚੌਲ, ਉੱਧਰੋਂ ਕਾਕੂ ਹਿੱਲੀ ਜਾਂਦਾ ਵਾ। ਤੇ ਚੌਲ ਖਾਈਏ ਤੇ ਫਿਰ ਉਸ ਤੋਂ ਬਾਅਦ ਗੁੱਡ ਨਾਈਟ। ਤੇ ਵੈਸੇ ਤਾਂ ਹਲੇ ਪੀਵਾਂਗੇ 9 ਕੁ ਵਜੇ ਤੱਕ, 9:30 ਤੱਕ ਚਾਹ ਚੂਹ ਪੀ ਕੇ ਐਂ 10 ਵਜੇ ਨੂੰ ਸੌਵਾਂਗੇ, ਠੀਕ ਹੈ। 2 ਘੰਟੇ ਤਾਂ ਨਹੀਂ ਅਜੇ ਸੌਂਦੇ, ਘੰਟਾ ਕੁ ਹੋਇਆ ਤੇ ਫਿਰ ਬੈਠਾਂਗੇ, ਗੱਲਾਂ ਬਾਤਾਂ ਕਰਾਂਗੇ, ਬੈਠਾਂਗੇ, ਗੱਲਾਂ ਬਾਤਾਂ ਕਰਾਂਗੇ, ਉਸ ਤੋਂ ਬਾਅਦ ਸੌਵਾਂਗੇ। ਲਓ, ਪਾਣੀ ਦੇ ਤਿੰਨ ਗਲਾਸ ਹੋ ਗਏ, ਇੱਕ, ਦੋ, ਤਿੰਨ। ਚਲੋ ਖਾਈਏ। ਲਓ ਜੀ, ਹੁਣ ਹੋ ਗਿਆ 8 ਵੱਜ ਕੇ 40 ਮਿੰਟ ਦਾ ਟਾਈਮ ਹੋ ਗਿਆ, ਘੰਟਾ ਹੋ ਗਿਆ। ਤੇ ਆਹ ਵੇਖੋ ਖੇਡੀ ਜਾਂਦੇ ਹਲੇ। ਤੇ ਇਹਦੀ ਜਿਹੜੀ ਬਾਹਰ ਤੁਹਾਨੂੰ ਦਿਖਾਉਂਦੇ ਬਾਹਰ, ਆਹ ਬਣਦੀ ਵੀ ਚਾਹ। ਠੀਕ।
ਉਧਰ ਭਾਂਡੇ ਸਾਫ਼ ਹੋਈ ਜਾਂਦੇ ਆ ਤੇ ਆਪਾਂ ਚਾਹ ਦਾ ਲਵਾਂਗੇ ਆਨੰਦ, ਠੀਕ ਹੈ। ਤੇ ਬਾਕੀ ਠੀਕ ਹੈ ਕੰਮ ਕਾਰ। ਕੱਲ੍ਹ ਵਾਹਵਾ ਅਸੀਂ ਚਲੋ ਚੰਗਾ ਹੋਇਆ ਸੀ ਉੱਥੋਂ ਨਾ ਕੱਲ੍ਹ 2 ਵਜੇ ਉੱਥੋਂ, 2-2:30 ਵਜੇ ਉੱਥੋਂ ਤੁਰ ਪਏ ਸੀ। ਤਿਆਰੀ ਤੁਰੀ ਇਹਨਾਂ ਕਰਕੇ ਜੇ ਪਕੌੜੇ ਪਕੌੜੇ ਚਾਹ ਪਾਣੀ ਪੀਤਾ ਹੀ ਤੇ ਉਵੇਂ ਹੀ ਉਧਰੋਂ ਤਿਆਰੀ ਹੋ ਗਈ, ਕਿਉਂਕਿ ਡੀਜੇ ਲੱਗ ਗਏ ਸੀ। ਮੈਂ ਇਹਨੂੰ ਚੱਕ ਕੇ ਬਾਹਰ ਖੇਤਾਂ 'ਚ ਤੁਰਿਆ ਫਿਰ ਕਾਕੇ ਨੂੰ। ਫਿਰ ਉਸ ਤੋਂ ਬਾਅਦ ਅਸੀਂ ਉੱਥੋਂ ਦਵਾ ਦਵ ਛੇਤੀ ਛੇਤੀ ਸਕੀਮ ਬਣਾਈ ਤੇ ਵਾਪਸ ਆ ਗਏ, ਕਿਉਂਕਿ ਨਾ ਇਹਦੇ ਤੋਂ ਬੈਠਿਆ ਨਹੀਂ ਜਾਣਾ ਸੀ ਉੱਥੇ। ਤੇ ਡੀਜੇ ਦੀ ਧਮਕ ਬਹੁਤ ਜ਼ਿਆਦਾ ਸੀ ਤੇ ਆਪ ਨੂੰ ਹੀ ਬਹੁਤ ਬੁਰਾ ਜਿਹਾ ਲੱਗਦਾ ਸੀ ਧਮਕ ਨਾਲ, ਤੇ ਫਿਰ ਜਵਾਕ ਤਾਂ ਔਖਾ ਸੀ। ਫਿਰ ਤਾਂ ਕਰਕੇ ਛੇਤੀ ਛੇਤੀ ਅਸੀਂ ਆ ਗਏ। ਤੇ ਚੱਲ ਇੰਨਾ ਫਾਇਦਾ ਹੋ ਗਿਆ ਵੀ ਕਿੱਥੇ ਅੱਜ ਆਉਣਾ ਸੀ ਤੇ ਕੱਲ੍ਹ ਨੂੰ ਦਿਹਾੜੀ ਲੱਗਣਾ ਸੀ, ਤੇ ਕਿੱਥੇ ਕੱਲ੍ਹ ਆ ਗਿਆ, ਚੱਲ ਅੱਜ ਲੱਗ ਗਿਆ, ਹੈ ਨਾ। ਤੇ ਇਵੇਂ ਹੀ ਜਿਹੜੇ ਵੀ ਪੈਸੇ ਪੂਸੇ ਫੜੇ ਹੁੰਦੇ ਆ ਨਾ, ਹੁਣ ਜਾਣ ਲੱਗਿਆ ਫੜੇ ਸੀ, ਉਹ ਫਿਰ ਹੁਣ 2-4 ਦਿਨ ਲਾ ਕੇ ਵਾਪਸ ਕਰਾਂਗੇ, ਇੱਦਾਂ ਹੀ, ਹੈ ਨਾ। ਤੇ ਬਾਕੀ ਕਿਸ਼ਤਾਂ ਕੁਸ਼ਤਾਂ ਚੱਲੀ ਜਾਂਦੀਆਂ, ਠੀਕ ਆ। ਦਿਹਾੜੀਦਾਰ ਬੰਦੇ ਦੇ ਤਾਂ ਐਂ ਹੀ ਆ, ਕਿਸ਼ਤਾਂ ਕੁਸ਼ਤਾਂ ਵਿੱਚ ਹੀ ਕੰਮ ਰੇੜਾ। ਜ਼ਿਆਦਾਤਰ ਜਿਹੜਾ ਦਿਹਾੜੀ ਬੰਦਾ ਕਰਦਾ ਨਾ, 300-400 ਰੁਪਈਆ ਕਮਾਉਂਦਾ, ਉਹਨੇ ਜ਼ਿਆਦਾ ਕਿਸ਼ਤਾਂ, ਉਹਦੀਆਂ ਕਿਸ਼ਤਾਂ ਲਾਗੂ ਹੁੰਦੀਆਂ ਹੀ ਆ ਵੀ ਕਿਸ਼ਤ ਦੇਣੀ ਹੁੰਦੀ ਆ ਹਰੇਕ। ਆਪਾਂ ਸੁਣੀਦਾ ਯਾਰ ਕਿਸ਼ਤ ਦੇਣੀ ਆ ਮੈਂ, ਇੱਦਾਂ ਕਰਕੇ ਵੀ ਮੈਨੂੰ ਪੈਸੇ ਚਾਹੀਦੇ ਆ ਵੀ ਦਿਓ, ਵੀ ਐਡਵਾਂਸ ਹੀ ਫੜ ਲੈਂਦਾ। ਉਹਦਾ ਚੱਕਰ ਮੇਨ ਕਾਰਨ ਇਹੀ ਹੈ, ਕਿਉਂਕਿ ਜਿਹੜੇ ਦਿਹਾੜੀਦਾਰ ਬੰਦਾ ਨਾ ਵੀ ਇਹਦੇ 'ਚ ਕਮਾਈਆਂ ਇੰਨੀਆਂ ਕਿ ਵੀ ਖਰਚੇ ਬਹੁਤ ਜ਼ਿਆਦਾ ਹੁੰਦਾ, ਵੀ ਘਰ ਦਾ ਖਰਚ ਮਸਾਂ ਪੂਰਾ ਹੁੰਦਾ। ਤੇ ਜਦੋਂ ਬੰਦਾ ਲੋਨ ਲੈਂਦਾ ਨਾ ਕੋਈ 8-10 ਹਜ਼ਾਰ, ਜਿਵੇਂ 25, 35, 30 ਹਜ਼ਾਰ ਤੱਕ ਵੀ, ਉਹ ਕੋਈ ਨਾ ਕੋਈ ਚੀਜ਼ ਲੈਣ ਕੋਲ ਜਿਵੇਂ ਵੀ ਲੋਨ ਲੈ ਲਿਆ, ਹੈ ਨਾ, ਤੇ ਫਿਰ ਉਹਨੂੰ ਲਾਹੁਣ ਵਾਸਤੇ, ਕਿਸ਼ਤਾਂ ਤਾਰਨ ਵਾਸਤੇ ਦਿਹਾੜੀ ਲਾ ਕੇ ਜਾਂ ਐਵੇਂ ਕੰਮ ਕੁਮ ਕਰਕੇ, ਤੇ ਜ਼ਿਆਦਾ ਬੰਦੇ ਨੂੰ ਆਹੀ ਕਿਸ਼ਤਾਂ ਕੁਸ਼ਤਾਂ ਲਈ ਰੱਖਦੀਆਂ ਹੁੰਦੀਆਂ ਇੱਦਾਂ ਹੀ ਕਰਕੇ। ਤਾਂ ਜਿਹੜਾ ਦਿਹਾੜੀ ਮਜ਼ਦੂਰੀ ਕਰਦਾ ਨਾ, ਉਹਦੇ 'ਤੇ ਜ਼ਿਆਦਾ ਕਿਸ਼ਤਾਂ ਦਾ ਭਾਰ ਹੁੰਦਾ। ਤੇ ਜ਼ਿਆਦਾਤਰ ਲੋਕ ਆਪਣੇ ਦਿਹਾੜੀਆਂ ਮਜ਼ਦੂਰੀਆਂ ਦੇ ਆ ਤੇ ਸਾਰੇ ਕਿਸ਼ਤਾਂ ਹੀ ਕਿਸ਼ਤਾਂ। ਮੇਰੀ ਆਪ ਕਿਸ਼ਤ ਚੱਲਦੀ ਸੀ ਇੱਥੇ, ਤਕਰੀਬਨ ਸਾਰਿਆਂ ਦੀ ਚੱਲਦੀ ਜਿੰਨੇ ਉੱਥੇ ਕੰਮ ਕਰਦੇ ਸੱਤ ਅੱਠ ਜਣੇ। ਜਿੱਥੇ ਵੀ ਜਿਹੜੀ ਫੀਲਡ 'ਚ ਚਲੇ, ਜਿੱਥੇ ਵੀ ਕੰਮ ਕਰਨ ਲੱਗ ਜਾਈਏ, ਭਾਵੇਂ ਸ਼ੈਲਰ ਹੋਵੇ, ਭਾਵੇਂ ਖੇਤਾਂ ਦਾ ਕੰਮ, ਭਾਵੇਂ ਕੋਈ ਵੀ, ਠੀਕ ਹੈ। ਤੇ ਬਸ ਇਹਦਾ ਇਹੀ ਕਾਰਨ ਹੁੰਦਾ। ਤੇ ਠੀਕ ਹੈ, ਬਣ ਗਈ ਚਾਹ?
ਹਾਂਜੀ, ਤੁਸੀਂ ਕਰ ਲਿਆ?
ਨਹੀਂ, ਮੈਂ ਕਰਾਇਆ ਹੀ ਨਹੀਂ।
ਛੇਤੀ ਮੈਂ ਚਾਹ ਪਾ ਕੇ।
ਕਰ ਲਿਆ ਸੀ।
ਕਿੱਥੇ?
ਆਹ ਸਾਡੇ ਬੱਚੇ, ਇਹਨਾਂ ਜਾਣਾ ਹੁਣ ਸਵੇਰੇ ਸਕੂਲ, ਦੋ ਛੁੱਟੀਆਂ ਕਰ ਲਈਆਂ ਅੱਗੇ ਤੇ ਹੁਣ ਸਵੇਰੇ ਜਾਣਾ ਸਕੂਲ। ਇਹਨੇ ਤਾਂ ਇਹ ਰਹਿਣਾ ਘਰੇ 2-3 ਸਾਲ, ਇਹਨੇ ਤਾਂ ਇੱਦਾਂ, ਠੀਕ ਹੈ ਨਾ।
ਪਾਪਾ।
ਤੇ ਚਲੋ ਠੀਕ ਹੈ ਫਿਰ, ਅੱਜ ਦੀ ਵੀਡੀਓ ਆਪਣੀ ਇੰਨੀ ਕੁ ਸੀ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਕਰੋ ਲਾਈਕ ਤੇ ਚੈਨਲ ਤੇ ਨਵੇਂ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। Okay, bye bye.
Bye.
Bye.